ਦੇਖੋ, ਭਾਈ ਅੰਮ੍ਰਿ.ਤ.ਪਾਲ ਸਿੰਘ ਨੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਚੋਂ ਸਿੱਧੇ ਹੀ ਉਹ ਐਪਲੀਕੇਸ਼ਨ ਲਿਖੀ ਸੀ, ਉਹ ਡੀ ਸੀ ਅੰਮ੍ਰਿਤਸਰ ਨੂੰ ਭੇਜੀ ਸੀ। ਪਹਿਲਾਂ ਸੁਪਰਿੰਟੈਂਡੈਂਟ ਸੈਂਟਰਲ ਜੇਲ੍ਹ ਡਿਬਰੂਗੜ੍ਹ ਨੂੰ ਦਿੱਤੀ ਗਈ ਤੇ ਸੈਂਟਰਲ ਜੇਲ੍ਹ ਦੇ ਸੁਪਰਿੰਟੈਂਡੈਂਟ ਨੇ ਉਹ ਅੱਗੇ ਡੀ ਸੀ ਅੰਮ੍ਰਿਤਸਰ ਨੂੰ ਭੇਜੀ ਤੇ ਡੀ ਸੀ ਅੰਮ੍ਰਿਤਸਰ ਨੇ ਸਟੇਟਮੈਂਟ ਦਿੱਤੀ ਕਿ ਮੈਂ ਹੋਮ ਸੈਕਟਰੀ ਪੰਜਾਬ ਨੂੰ ਭੇਜਤੀ ਉਹ for necessary action. Home secretary Punjab the statement ਹੈ ਕਿ ਮੈਂ ਸਪੀਕਰ ਲੋਕ ਸਭਾ ਪਾਰਲੀਮੈਂਟ ਜਿਹੜੀ ਹੈ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਹੈ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਹੈ ਇਹ ਪਾਰਲੀਮੈਂਟ ਦੇ ਲੋਕ ਸਭਾ ਦੇ, ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਆ ਉਹ ਸਹੁੰ ਚੁਕਾਈ ਜਾਊਗੀ।
ਕੀ ਅ, ਕੀ ਖਾਸ ਉਸ 'ਚ ਲਿਖਿਆ ਗਿਆ ਜੀ? ਤੁਹਾਡੀ ਜਾਣਕਾਰੀ ਹੋਊਗੀ ਕਿ ਕੀ ਐਪਲੀਕੇਸ਼ਨ 'ਚ ਜੀ?
ਐਪਲੀਕੇਸ਼ਨ 'ਚ ਸਿਰਫ ਇਹੀ ਲਿਖਿਆ ਬੜੇ ਬਰੀਫ ਦੇ ਵਿੱਚ ਕਿ ਮੈਂ ਜਿਹੜਾ ਹੈਗਾ ਉਹ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ ਲੋਕ ਸਭਾ ਦਾ ਖਡੂਰ ਸਾਹਿਬ ਤੋਂ ਤੇ ਮੈਂਡੇਟਰੀ ਹੈ ਇਹ ਕਨਸਟੀਟਿਊਸ਼ਨ ਦੇ ਥੱਲੇ ਕਿ ਸਹੁੰ ਚੱਕਣੀ ਹੈ, ਮੈਂ ਸਹੁੰ ਚੱਕਣ ਲਈ ਤਿਆਰ ਹਾਂ ਤੇ ਸਹੁੰ ਚੱਕਣ ਦਾ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਜਾਵੇ ਤੇ ਮੈਨੂੰ ਦਿੱਲੀ ਜਿਹੜਾ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਿਆ ਜਾਵੇ ਤੇ ਉੱਥੇ ਮੈਂ ਜਿਹੜੀ ਸ਼ਪਥ ਗ੍ਰਹਿਣ ਕਰ ਸਕਾਂ।
ਕਿਸ ਤਰ੍ਹਾਂ ਹੁਣ ਸਹੁੰ ਚੱਕਣ ਦੀ ਮਤਲਬ ਮੇਨ ਗੱਲ ਹੈ ਕਿ ਤੁਹਾਨੂੰ ਲੱਗਦਾ ਕਿ ਅ, ਜਿਵੇਂ ਵੀਡੀਓ ਕਾਨਫਰੰਸ ਦੇ ਥਰੂ ਕਰਾਉਣਗੇ ਜਾਂ ਉੱਥੇ ਲਿਆ ਕੇ ਸਹੁੰ ਚੱਕਣ ਦੀ ਗੱਲ? ਮੈਨੂੰ ਉਹਦੇ
ਨਹੀਂ ਜੀ, ਉਹ ਤਾਂ ਐਬਸੋਲਿਊਟਲੀ ਹੋ ਹੀ ਨਹੀਂ ਸਕਦਾ। ਵੀਡੀਓ ਕਾਨਫਰੰਸ ਰਾਹੀਂ ਜਾਂ ਸੁਪਰਡੈਂਟ ਦੇ ਰਾਹੀਂ ਉਹ ਤਾਂ ਗੱਲ ਹੈ ਹੀ ਨਹੀਂ। ਜਿਹੜਾ ਪਾਰਲੀਮੈਂਟ ਦੇ ਵਿੱਚ ਬਤੌਰ ਮੈਂਬਰ ਸਹੁੰ ਚੱਕਣੀ ਹੈ, ਉਹ ਸਿਰਫ ਤੇ ਸਿਰਫ ਪਾਰਲੀਮੈਂਟ ਵਿੱਚ ਹਾਊਸ ਵਿੱਚ ਪਹੁੰਚ ਕੇ ਸਪੀਕਰ ਦੇ ਰਾਹੀਂ ਉਹ ਚੁਕਾਈ ਜਾ ਸਕਦੀ ਹੈ। ਹੋਰ ਕੋਈ ਬੰਦੇ ਨੂੰ ਡੈਲੀਗੇਟ ਨਹੀਂ ਕੀਤੀ ਜਾ ਸਕਦੀ ਪਾਵਰ 'ਚ ਉਹ ਸਹੁੰ ਚੁਕਾਊਗਾ ਜਾਂ ਕੋਈ ਪਲੇਸ ਬਦਲਿਆ ਜਾਂਦਾ ਹੋਵੇ। ਪਲੇਸ ਸਿਰਫ ਤੇ ਸਿਰਫ ਪਾਰਲੀਮੈਂਟ ਹਾਊਸ ਰਹੂਗਾ ਤੇ ਜਿਹੜਾ ਅਧਿਕਾਰੀ ਹੈ ਉਹ ਸਪੀਕਰ ਰਹੂਗਾ।
ਕੋਈ ਅੱਗੇ ਕੋਈ ਬ- ਗੱਲ ਚੱਲੀ ਹੈ ਕਿ ਲਿਆਉਣ ਦੀ, ਕਦੋਂ ਸਹੁੰ ਚੁਕਾਈ ਜਾਊਗੀ ਜੀ?
ਨਹੀਂ, ਦੇਖੋ, ਬਿਲਕੁਲ ਨਹੀਂ। ਇਹ ਤਾਂ ਸੱਠ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਸਹੁੰ ਚੁਕਾਉਣੀ ਮੈਂਡੇਟਰੀ ਹੈ। ਪੱਚੀ ਜੂਨ ਤੋਂ ਸੱਠ ਦਿਨ ਸ਼ੁਰੂ ਹੋਣਗੇ। ਜਿਹੜੀ ਆਰਟੀਕਲ ਇੱਕ ਸੌ ਇੱਕ ਹੈ ਕਨਸਟੀਟਿਊਸ਼ਨ ਆਫ ਇੰਡੀਆ ਦੀ, ਉਹਦੇ 'ਚ ਮੈਂਡੇਟਰੀ ਪ੍ਰੋਵੀਜ਼ਨ ਹੈ ਤੇ ਸਪੀਕਰ ਇਸ ਨੂੰ ਟਾਲ ਨਹੀਂ ਸਕਦਾ, ਸਹੁੰ ਚੁਕਾਈ ਜਾਊ। ਬਾਕੀ ਜਿੱਥੋਂ ਤੱਕ ਡੇਟ ਜਨਤਕ ਹੋਣ ਦਾ ਜਿਹੜਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੈਗੇ ਸਪੀਕਰ, ਕਿਉਂਕਿ ਸਪੀਕਰ ਸਹੁੰ ਚੁਕਾਉਣ ਤੋਂ ਪਹਿਲਾਂ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਸਲਾਹ ਮਸ਼ਵਰਾ ਕਰਦਾ ਹੁੰਦਾ ਹੈ, ਉੱਥੇ ਉਹ ਕਹਿਣਗੇ ਕਿ ਸ਼ਾਇ ਇਹਨੂੰ ਜਨਤਕ ਨਾ ਕੀਤਾ ਜਾਵੇ, ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਗਿਣਤੀ ਦੇ ਵਿੱਚ ਪਾਰਲੀਮੈਂਟ ਹਾਊਸ ਦੇ ਬਾਹਰ। ਇਸ ਲਈ ਜਨਤਾ ਨੂੰ ਰੋਕਣ ਲਈ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਡੇਟ ਜਨਤਕ ਨਹੀਂ ਕਰਨੀ। ਉਹ ਸੀਕਰੇਟ ਤਰੀਕੇ ਦੇ ਨਾਲ ਗੁਪਤ ਤੌਰ ਤੇ ਭਾਈ ਸਾਹਿਬ ਨੂੰ ਲੈ ਕੇ ਆਉਣਗੇ ਤੇ ਸਹੁੰ ਚੁਕਾ ਕੇ ਵਾਪਸ ਲੈ ਜਾਣਗੇ।
ਤੁਸੀਂ ਕਿਸ ਤਰ੍ਹਾਂ ਚਾਹੁੰਦੇ ਹੋ ਕਿ ਅ, ਕਿਸ ਤਰ੍ਹਾਂ ਸਹੁੰ ਚੁਕਾਈ ਜਾਵੇ?
ਨਹੀਂ, ਅਸੀਂ ਤਾਂ ਦੇਖੋ ਇਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ, ਇਸ ਦੇ ਲਈ ਪੈਰੋਲ ਦਿੱਤੀ ਜਾਵੇ, ਟੈਂਪਰੇਰੀ ਰਿਲੀਜ਼ ਦਿੱਤੀ ਜਾਵੇ। ਜੇ ਨਹੀਂ ਪਰਮਾਨੈਂਟ ਰਿਲੀਜ਼ ਦੇਣੀ, ਹੁਣ ਤਾਂ ਅਸੀਂ ਪਰਮਾਨੈਂਟ ਰਿਲੀਜ਼ ਹੀ ਚਾਹੁੰਦੇ ਹਾਂ, ਪਰ ਜੇ ਨਹੀਂ ਦਿੰਦੇ ਤਾਂ ਉਹ ਆਪ ਜਾ ਕੇ ਉੱਥੇ ਜਿਹੜੀ ਆ ਉਹ ਸਹੁੰ ਚੱਕਣ। ਉਹਨਾਂ ਨੂੰ ਇੱਕ ਕੈਦੀ ਦੇ ਤੌਰ 'ਤੇ ਲਿਆਉਣ ਦੀ ਤੇ ਉਹਨਾਂ ਨੂੰ ਗ੍ਰਿਫਤਾਰੀ ਨਜ਼ਰਬੰਦੀ ਦੇ ਵਿੱਚ ਲਿਆਉਣਾ, ਇਹ ਜਨਤਾ ਦਾ ਜਿਹੜਾ ਫਤਵਾ ਬੜਾ ਵੱਡਾ ਜਨ ਆਦੇਸ਼ ਦਿੱਤਾ, ਉਸ ਦੀ ਬੜੀ ਵੱਡੀ ਉਲੰਘਣਾ ਹੈ ਤੇ ਜਨਤਾ ਦੇ ਫਤਵੇ ਦਾ ਕਤਲ ਹੈ, ਤਾਂ ਲੋਕ ਰਾਜ ਦਾ ਕਤਲ ਹੈ ਇਸ ਤਰੀਕੇ ਨਾਲ ਲਿਆਉਣਾ।
ਹੁਣ ਅੱਗੇ ਕਿ- ਅਹ ਕਿਸੇ ਨਾਲ ਹੋਰ ਕੋਈ ਗੱਲਬਾਤ ਹੋਈ ਸਰ ਇਸ ਨੂੰ ਲੈ ਕੇ ਕਿ ਕਿ, ਅਹ, ਕਿਸ ਤਰ੍ਹਾਂ ਲਿਆਉਣ ਦੀ ਜੋ ਡਿਊਟੀ ਲਾਈ ਜਾਊਗੀ, ਕਿਸ ਤਰ੍ਹਾਂ ਉਹਨਾਂ ਨੂੰ ਤ- ਤਿਆਰੀ ਕੀਤੀ ਜਾਊਗੀ?
ਨਹੀਂ, ਉਹ ਗੱਲਬਾਤ ਤਾਂ ਤਾਂ ਹੋਵੇ ਨਾ ਜੀ ਜੇ ਸਪੀਕਰ ਉਸ ਬਾਰੇ ਸਲਾਹ ਪੁੱਛੇ। ਸਲਾਹ ਤਾਂ ਅਜੇ ਕਿਸੇ ਦੀ ਲਈ ਨਹੀਂ ਹੈ। ਇਹ ਤਾਂ ਹੁਣ ਸਪੀਕਰ ਦੀ ਡਿਸਕ੍ਰੀਸ਼ਨ ਰਹਿ ਗਈ। ਤਿੰਨ ਜੁਲਾਈ ਤੱਕ ਜਿਹੜਾ ਹੈ ਲੋਕ ਸਭਾ ਦਾ ਸੈਸ਼ਨ ਹੈ, ਉਹ ਕੱਲ੍ਹ ਨੂੰ ਖਤਮ ਹੋ ਜਾਣਾ ਹੈ। ਉਸ ਤੋਂ ਬਾਅਦ ਤਾਂ ਫਿਰ ਉਹ ਛੁੱਟੀਆਂ ਨੇ, ਪਰ ਸਪੀਕਰ ਵਿੱਚ ਬਹਿੰਦਾ ਤੇ ਹੁਣ ਤਾਂ ਜਿਹੜੀ ਸਹੁੰ ਚੁਕਾਈ ਜਾਊ ਸਪੀਕਰ ਦੇ ਚੈਂਬਰ 'ਚ ਹੋਊ ਨਾ। ਦੂਜੇ ਪਾਸੇ ਜਿਹੜਾ ਰਸ਼ੀਦ ਨੇ ਉੱਥੇ ਐਨ ਆਈ ਏ 'ਚ ਦਿੱਤੀ ਸੀ, ਰਸ਼ੀਦ ਤੇ ਕੇਸ ਜਿਹੜਾ ਹੈ ਉਹ ਸੈਂਟਰ ਗੌਰਮੈਂਟ ਦਾ ਸੀ, ਜਿਹੜਾ ਬਾਰਾਮੂਲਾ ਤੋਂ ਚੋਣ ਜਿੱਤੇ ਐਮ ਪੀ ਬਣੇ ਹੈ, ਤੇ ਉਹ ਰਸੀਦ ਵਾਲੇ ਦੇ ਵਿੱਚ ਉਹ ਜਿਹੜੀ ਹੈਗੀ ਹੈ ਸੈਸ਼ਨ ਕੋਰਟ ਦੇ ਵਿੱਚ ਬਿਆਨ ਦੇਤਾ ਐਨ ਆਈ ਏ ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਪੈਰੋਲ ਨਾ ਦਿੱਤੀ ਜਾਵੇ, ਕਸਟਡੀ ਦੇ ਵਿੱਚ ਹਿਰਾਸਤ ਦੇ ਵਿੱਚ ਲੈ ਕੇ ਲਿਜਾਇਆ ਜਾਵੇ, ਅਸੀਂ ਲੈ ਜਾਂਗੇ ਰਸ਼ੀਦ ਨੂੰ ਪਾਰਲੀਮੈਂਟ ਹਾਊਸ ਵਿੱਚ। ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਇੱਕ ਸ਼ਰਤ ਲਾਈ ਜਾਵੇ ਕਿ ਜਿਹੜੇ ਰਸ਼ੀਦ ਸਾਹਿਬ ਨੇ, ਐਮ ਪੀ ਸਾਹਿਬ, ਇਹ ਪ੍ਰੈਸ ਨਾਲ ਗੱਲ ਨਾ ਕਰਨ। ਉਹ ਸ਼ਰਤ ਬਾਰੇ ਅੱਜ ਬਹਿਸ ਦੇ ਲਈ ਰੱਖਿਆ ਹੋਇਆ ਸੀਗਾ ਇਹ ਐਨ ਆਈ ਏ ਕੋਰਟ ਦੇ ਵਿੱਚ ਉੱਥੇ ਦਿੱਲੀ। ਦੇਖੋ, ਜੇ ਸ਼ਰਤ ਲੱਗ ਜਾਂਦੀ ਹੈ ਤਾਂ ਫਿਰ ਉਹਦੇ ਵਿੱਚ ਕਹਿਣਗੇ ਪ੍ਰੈਸ ਨਾਲ ਗੱਲ ਨਾ ਕਰਨ। ਇਹੀ ਜਿਹੀ ਕੋਈ ਸ਼ਰਤ ਇਹਨਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਪੀਕਰ ਲਾਉਂਦਾ ਹੈ ਕੋਈ, ਜਿਹੜਾ ਹੋਮ ਮਿਨਿਸਟਰੀ ਕੀ ਕਹਿੰਦੀ ਹੈ ਇੰਡੀਆ ਦੀ, ਉਹ ਅਜੇ ਦੇਖਣ ਵਾਲੀ ਗੱਲ ਹੋਊਗੀ।
ਤੁਸੀਂ ਚਾਹੁੰਦੇ ਹੋ ਜਿਵੇਂ ਹੋਰ ਮ- ਪਾਰਲੀਮੈਂਟ ਮੈਂਬਰਾਂ ਦੀ ਵੀਡੀਓ ਬਣਦੀ ਕਿ ਇਹਨਾਂ ਦੇ ਵੀ ਵੀਡੀਓ ਬਣਾਏ ਵੇ ਜਦੋਂ ਸਹੁੰ ਚੱਕਦੇ ਹੋਵੇ?
ਉਹ ਦੇਖੋ, ਸਹੁੰ ਚੱਕਣ ਵੇਲੇ ਤਾਂ ਵੀਡੀਓ ਬਣੂਗੀ। ਉਹ ਸਹੁੰ ਚੱਕਣ ਵੇਲੇ ਤਾਂ ਵੀਡੀਓ ਜਿਹੜੀ, ਕਿਤੇ ਵੀ ਕੋਈ ਸਹੁੰ ਚੱਕੇ ਉਹਦੀ ਵੀਡੀਓਗ੍ਰਾਫੀ ਹੁੰਦੀ ਹੈ, ਭਾਵੇਂ ਸੈਸ਼ਨ ਚੱਕੇ ਭਾਵੇਂ ਸਪੀਕਰ ਦੇ ਚੱਕੇ, ਉਹ ਵੀਡੀਓਗ੍ਰਾਫੀ ਤਾਂ ਮੈਂਡੇਟਰੀ ਪ੍ਰੋਵੀਜ਼ਨ ਹੈ। ਪਰ ਪ੍ਰਸ਼ਨ ਹੈ ਕਿ ਉਹ ਜਿਹੜੀ ਸਹੁੰ ਚੁਕਾਈ ਜਾਵੇ ਉਹ ਜਨਤਕ ਹੋਵੇ, ਉਹਦੀ ਡੇਟ ਜਨਤਕ ਹੋਵੇ ਤੇ ਜਨਤਕ ਤੌਰ ਤੇ ਉਹ ਸਹੁੰ ਚੁਕਾਈ ਜਾਵੇ, ਉਹਦੇ ਵਿੱਚ ਸਾਰੇ ਜਣੇ ਜਿਹੜੇ ਹਾਜ਼ਰ ਹੋਣਾ ਚਾਹਣ ਉਹ ਹਾਜ਼ਰ ਹੋ ਸਕਣ, ਫਿਰ ਤਾਂ। ਨਹੀਂ ਤਾਂ ਅਦਰਵਾਈਜ਼ ਤਾਂ ਲੋਕਤੰਤਰ ਦਾ ਕਤਲ ਹੁੰਦਾ ਜੇ ਗੁਪਤ ਤਰੀਕੇ ਨਾਲ ਇੱਕ ਮੈਂਬਰ ਪਾਰਲੀਮੈਂਟ ਨੂੰ ਗੁਪਤ ਤਰੀਕੇ ਨਾਲ ਸਹੁੰ ਚੁਕਾਈ ਜਾਊਗੀ। ਨਹੀਂ, ਇਲੈਕਸ਼ਨ ਇਹਦੇ ਵਿੱਚ ਅਗਲਾ ਕਦਮ ਤਾਂ ਇਹੀ ਹੈ, ਉਹ ਉਡੀਕਿਆ ਜਾ ਰਿਹਾ ਵੀ ਸਪੀਕਰ ਕਦੋਂ ਸਹੁੰ ਚੁਕਾਉਣ ਦਾ ਆਰਡਰ ਕਰਦਾ। ਦੇਖੋ, ਜੇਲ੍ਹ ਵਾਲੇ ਟਾਈਟ ਲਿਪਡ ਨੇ, ਜੇਲ੍ਹ ਵਾਲੇ ਤਾਂ ਦੱਸਦੇ ਹੀ ਨਹੀਂ ਕਿਸੇ ਨੂੰ। ਜੇਲ੍ਹ ਦੇ ਵਿੱਚ ਕੋਈ ਆਰਡਰ ਹੋ ਜੇ ਤੇ ਉਹ ਆਰਡਰ ਜਿਹੜਾ ਹੈ ਉਹ ਬਾਹਰ ਨਹੀਂ ਆਉਣਾ, ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਰਹਿ ਜਾਂਦਾ। ਉਹ ਸੀਕਰੇਟਲੀ ਕਦੋਂ ਲੈ ਜਾਂਦੇ ਆ ਹਵਾਈ ਜਹਾਜ਼ ਤੇ ਤੇ ਕਦੋਂ ਵਾਪਸ ਲੈ ਆਉਂਦੇ ਆ, ਇਹ ਇੱਕ ਜਿਹੜਾ ਹੈਗਾ ਇਹ ਜਿਹੜਾ ਭਵਿੱਖ ਦਾ ਜਿਹੜਾ ਸਮਾਂ ਉਹਦੀ ਬੁੱਕਲ ਵਿੱਚ ਹੈ ਗੱਲ ਇਹ।
ਸਰ, ਅ, ਤੁਸੀਂ ਵੀ ਮੈਂਬਰ ਪਾਰਲੀਮੈਂਟ ਰਹੇ ਹੋ, ਪਹਿਲਾਂ ਕਦੀ ਇਸ ਤਰ੍ਹਾਂ ਦਾ ਹੋਇਆ ਕਿ ਇਸ ਤਰ੍ਹਾਂ ਹੀ ਕੋਈ ਜੇਲ੍ਹ 'ਚ ਹੋਵੇ ਤਾਂ ਉਹਦੀ ਅ, ਸਹੁੰ ਚੱਕ ਦਾ ਇੰਤਜ਼ਾਮ ਪਹਿਲਾਂ ਕੀਤਾ ਹੋਵੇ ਜੀ?
ਹਾਂਜੀ ਹਾਂ, ਮੇਰੇ ਨਾਲ ਹੀ ਸੀ ਦੋ ਜਣੇ ਜਿੱਤੇ। ਬੀਬੀ ਬਿਮਲ ਕੌਰ ਖਾਲਸਾ ਰੋਪੜ ਸੀਟ ਤੋਂ ਜਿੱਤੇ ਸੀ ਤੇ ਸਰਦਾਰ ਅਤਿੰਦਰਪਾਲ ਸਿੰਘ ਪਟਿਆਲਾ ਸੀਟ ਤੋਂ ਜਿੱਤੇ ਸੀ। ਉਸ ਸਮੇਂ ਜੇਲ੍ਹ ਵਿੱਚ ਬੰਦ ਸੀ। ਉਹਨਾਂ ਨੇ ਦੋ ਅਲੱਗਾ ਅਲੱਗਾ writ petition Supreme Court of India ਵਿੱਚ ਦਾਇਰ ਕੀਤੀਆਂ ਸੀ, ਜਿਹਦੇ 'ਚ ਸੁਪਰੀਮ ਕੋਰਟ ਆਫ ਇੰਡੀਆ ਨੇ ਆਰਡਰ ਕਰਿਆ ਸੀ ਕਿ ਇਹਨਾਂ ਨੂੰ ਜੇਲ੍ਹ ਤੋਂ ਜਿਹੜਾ ਹੈ ਪਾਰਲੀਮੈਂਟ ਹਾਊਸ ਦੇ ਵਿੱਚ ਲਿਜਾਇਆ ਜਾਵੇ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਜਿਹੜੀ ਹੈ ਉਹ ਸਹੁੰ ਚੁਕਾਈ ਜਾਵੇ। ਪਰੰਤੂ ਉਸ ਸਮੇਂ ਇੰਨੀਆਂ ਰਿਸਟ੍ਰਿਕਸ਼ਨਾਂ ਨਹੀਂ ਲਾਈਆਂ ਸੀ ਜਿਸ ਤਰ੍ਹਾਂ ਅੱਜ ਲਾਉਂਦੇ ਸੀ। ਉਹ ਜਨਤਕ ਤੌਰ ਤੇ ਔਰ ਸੈਸ਼ਨ ਦੇ ਵਿੱਚ ਸਹੁੰ ਚੁਕਾਤੀ ਸੀ, ਪ੍ਰੈਸ ਨਾਲ ਗੱਲ ਨਾ ਕਰਿਓ ਜਾਂ ਹੋਰ ਨਾ ਕਰਿਓ, ਇਹੀ ਜਿਹੀ ਜਿਹੜੀ ਹੈ ਕੋਈ ਉਹਨਾਂ ਤੇ ਰਿਸਟ੍ਰਿਕਸ਼ਨ ਨਹੀਂ ਲਾਈ ਸੀ।